ਰੈਡੀ। ਪੰਜਾਬ ਵਿੱਚ ਲਗਾਤਾਰ ਮਹਿੰਗੀ ਹੁੰਦੀ ਬਿਜਲੀ ਅਤੇ ਘੱਟ ਹੁੰਦੇ ਬਿਜਲੀ ਉਤਪਾਦਨ ਕਰਕੇ ਪਾਵਰਕਾਮ ਨੂੰ ਹੁਣ ਝੋਨੇ ਦੇ ਸੀਜ਼ਨ ਵਿੱਚ ਜ਼ਿਆਦਾਤਰ ਮੀਂਹਾਂ ਉੱਤੇ ਹੀ ਨਿਰਭਰ ਰਹਿਣਾ ਪੈ ਰਿਹਾ ਹੈ, ਕਿਉਂਕਿ ਮਹਿੰਗੀ ਬਿਜਲੀ ਦੀ ਖਰੀਦ ਤੋਂ ਬਚਣ ਲਈ ਹੁਣ ਕੁਝ ਸਮੇਂ ਤੋਂ ਰਾਜ ਵਿੱਚ ਅਣ-ਐਲਾਨੇ ਬਿਜਲੀ ਕੱਟ ਲੱਗਣ ਦੇ ਰੁਝਾਨ ਵਿੱਚ ਵਾਧਾ ਹੋ ਰਿਹਾ ਹੈ ਅਤੇ ਇਹ ਕੰਮ ਅਗਲੇ ਸਾਲ ਵੀ ਜਾਰੀ ਰਹਿਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਡੰਡੀ। ਇਸ ਸਾਲ ਦਾ ਝੋਨੇ ਦਾ ਸੀਜ਼ਨ ਹੁਣ ਕੁਝ ਦਿਨਾਂ ਦਾ ਹੀ ਰਹਿ ਗਿਆ ਹੈ ਅਤੇ ਹੁਣ ਬੀਤੇ ਦਿਨਾਂ ਵਿੱਚ ਮੀਂਹ ਪੈਣ ਕਰਕੇ ਖੇਤੀ ਖੇਤਰ ਵਿੱਚ ਬਿਜਲੀ ਦੀ ਮੰਗ ਵਿੱਚ ਕਾਫੀ ਕਮੀ ਆ ਗਈ ਹੈ, ਪਰ ਇਸ ਝੋਨੇ ਦੇ ਸੀਜ਼ਨ ਵਿੱਚ ਪਾਵਰਕਾਮ ਵੱਲੋਂ ਜੋ ਬਿਜਲੀ ਸਪਲਾਈ ਦੇ ਪ੍ਰਬੰਧ ਕਰਨ ਦੇ ਦਾਅਵੇ ਕੀਤੇ ਗਏ ਸਨ, ਉਹ ਗਲਤ ਸਾਬਤ ਹੋਏ ਹਨ, ਕਿਉਂਕਿ ਪਿਛਲੇ ਸਾਲ ਦੇ ਮੁਕਾਬਲੇ ਬਿਜਲੀ ਦੀ ਮੰਗ ਪੂਰੀ ਨਾ ਹੋਣ ਕਰਕੇ ਅਣ-ਐਲਾਨੇ ਲੱਗੇ ਬਿਜਲੀ ਦੇ ਕੱਟਾਂ ਨਾਲ ਸੂਬੇ ਦੇ ਲੋਕਾਂ ਦੀ ਹਾਲਤ ਕਾਫੀ ਖਰਾਬ ਹੋ ਗਈ ਸੀ, ਜਦ ਕਿ ਕਈ ਖੇਤਰਾਂ ਵਿੱਚ ਅਜੇ ਵੀ ਬਿਜਲੀ ਕੱਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਡੰਡੀ। ਇਸ ਵਾਰ ਜ਼ਿਆਦਾ ਗਰਮੀ ਪੈਣ ਕਰਕੇ ਅਤੇ ਜੁਲਾਈ ਅਤੇ ਅਗਸਤ ਦੇ ਪਹਿਲੇ ਹਫ਼ਤੇ ਦੇ ਕੁਝ ਦਿਨਾਂ ਵਿੱਚ ਮੀਂਹ ਘੱਟ ਪੈਣ ਕਰਕੇ ਪਾਵਰਕਾਮ ਕੋਲੋਂ ਬਿਜਲੀ ਦੀ ਮੰਗ ਪੂਰੀ ਨਹੀਂ ਹੋ ਰਹੀ ਸੀ। ਡੰਡੀ। ਇਸ ਵਾਰ ਜ਼ਿਆਦਾ ਗਰਮੀ ਪੈਣ 2 ਮਹੀਨੇ ਦੇ ਰੈਡੀ। 600 ਯੂਨਿਟ ਬਿਜਲੀ ਦੀ ਜ਼ਿਆਦਾ ਖਪਤ ਹੋਣ ਕਰਕੇ ਬਿਜਲੀ ਦੀ ਮੰਗ 15.50 ਮੈਗਾਵਾਟ ਤੋਂ ਵੀ ਟੱਪ ਗਈ ਸੀ, ਪਰ ਪਾਵਰਕਾਮ ਵੱਲੋਂ ਜ਼ਿਆਦਾ ਆਈ ਬਿਜਲੀ ਦੀ ਮੰਗ ਮੁਤਾਬਕ ਬਿਜਲੀ ਸਪਲਾਈ ਨਹੀਂ ਕੀਤੀ ਗਈ ਡੰਡੀ। ਜੁਲਾਈ ਮਹੀਨੇ ਵਿੱਚ 41% ਘੱਟ ਮੀਂਹ ਪੈਣ ਕਰਕੇ ਵੀ ਪਾਵਰਕਾਮ ਦੇ ਬਿਜਲੀ ਸਪਲਾਈ ਕਰਨ ਲਈ ਸਾਹ ਸੁੱਕੇ ਰਹੇ ਡੰਡੀ। ਚਾਹੇ ਝੋਨੇ ਦੇ ਸੀਜ਼ਨ ਵਿੱਚ ਪਾਵਰਕਾਮ ਨੂੰ ਇਹੋ ਆਸ ਰਹਿੰਦੀ ਹੈ ਕਿ ਜੇਕਰ ਝੋਨੇ ਦੀ ਬਿਜਾਈ ਦੇ ਸੀਜ਼ਨ ਵਿੱਚ ਚੰਗੀ ਬਾਰਿਸ਼ ਪੈ ਜਾਵੇ ਤਾਂ ਬਿਜਲੀ ਦੀ ਜ਼ਿਆਦਾ ਖਰੀਦ ਤੋਂ ਬਚਿਆ ਜਾ ਸਕੇ ਡੰਡੀ। ਪਾਵਰਕਾਮ ਕੋਲ ਇਸ ਵੇਲੇ ਕੁਝ ਸਮੇਂ ਵਿੱਚ ਹੀ ਸੂਬੇ ਵਿੱਚ 1000 ਮੈਗਾਵਾਟ ਤੋਂ ਜ਼ਿਆਦਾ ਬਿਜਲੀ ਉਤਪਾਦਨ ਘਟ ਗਿਆ ਹੈ ਡੰਡੀ। ਪਾਵਰਕਾਮ ਨੂੰ ਹੁਣ ਹਰ ਸੀਜ਼ਨ ਵਿੱਚ ਬਿਜਲੀ ਦੀ ਖਰੀਦ ਕਰਨੀ ਪੈ ਰਹੀ ਹੈ, ਜਦੋਂ ਕਿ ਬਿਜਲੀ ਦੀ ਖਰੀਦ ਦਾ ਬਿੱਲ ਵੀ ਹਰ ਸਾਲ ਵਧ ਰਿਹਾ ਹੈ ਡੰਡੀ। ਇਸ ਸੀਜ਼ਨ ਵਿੱਚ ਕਈ ਥਾਵਾਂ ਉੱਤੇ ਬਿਜਲੀ ਕੱਟਾਂ ਨੂੰ ਲੈ ਕੇ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀ ਡੰਡੀ। ਇਸ ਦਾ ਵੱਡਾ ਕਾਰਨ ਇਹ ਹੈ ਕਿ ਪਾਵਰਕਾਮ ਵੱਲੋਂ 2 ਮਹੀਨੇ ਦੇ 600 ਯੂਨਿਟ ਮੁਫਤ ਦੇਣ ਲਈ ਹਰ ਜਗ੍ਹਾ ਇਸ ਦੀ ਵਾਹਵਾਹੀ ਤਾਂ ਲਈ ਜਾ ਰਹੀ ਹੈ, ਪਰ ਮੁਫਤ ਵਾਲੀ ਬਿਜਲੀ ਸਾਰੇ ਸਮੇਂ ਤੱਕ ਉਪਲਬਧ ਕਰਵਾਉਣੀ ਪਾਵਰਕਾਮ ਲਈ ਇਸ ਕਰਕੇ ਔਖੀ ਹੋ ਰਹੀ ਹੈ, ਕਿਉਂਕਿ ਉਸ ਨੂੰ ਬਿਜਲੀ ਐਕਸਚੇਂਜ ਵਿੱਚ ਮਹਿੰਗੀ ਬਿਜਲੀ ਦੀ ਖਰੀਦ ਕਰਨੀ ਪੈਂਦੀ ਹੈ ਡੰਡੀ।